ਸ਼ੇਰ ਬਾਹੇ ਗੁਰੂ ਸਾਹਿਬ ਜੀ ਧਨਾਸ੍ਰੀ ਮਹਲਾ 5 ਚਤੁਰ ਦਿਸਾ ਕੀ ਨੋ ਵਲ ਆਪਣਾ ਸਿਰ ਉਪਰ ਕਰ ਧਾਰਿਓ ਕਿਰਪਾ ਟਕਿਆਦਾ ਨਾ ਦਾਸ ਕਾ ਦੁੱਖ ਬਿਦਾਰੋ ਚਤੁਰ ਦੇ ਸਾਕੀ ਨੋ ਬਲੇ ਆਪਣਾ ਸਿਰ ਉਪਰ ਕਰ ਘਰ ਘਾਰੋ ਕਿਰਪਾ ਕਟਾਖ ਅਵ ਲੋਕਣ ਕੀ ਨਾਮ ਦਾਸ ਕਾ ਦੁੱਖ ਰਤੇ ਗੁਰਪ੍ਰਬਿੰਦ ਅੰਥ ਲਾਏ ਆਪ ਗੁਣ ਸਭ ਮਿਟੇ ਦਇਆਲ ਪਰਖ ਬਖਸ਼ੰਦ ਰਹਾ ਜੋ ਮਾ ਤੇ ਜੋ ਬੋਲੇ ਇਹਾ ਉਹ ਸੱਚ ਹੋਵੇ ਜੋ ਮੰਗੇ ਠਾਕੁਰੇ ਆਪਣੇ ਤੇ ਸੋਈ ਉਹਾਂ ਸੱਚ ਹੋ